ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੈਨੇਡਾ ਛੱਡ ਕੇ ਫਰਾਰ ਹੋਏ ਦੋ ਪੰਜਾਬੀ ਟਰਾਂਸਪੋਰਟਰਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਨੇ ਕਾਬੂ ਕਰ ਲਿਆ ਅਤੇ ਤਿੰਨ ਸੌ ਕਿਲੋ ਕੋਕੀਨ ਤਸਕਰੀ ਦਾ ਮਾਮਲਾ ਕਈ ਗੁੱਝੀਆਂ ਪਰਤਾਂ ਫਰੋਲ ਸਕਦਾ ਹੈ। ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਬਰੈਂਪਟਨ ਦੇ ਨਾਲ ਸੰਬੰਧਿਤ ਬੱਤੀ ਸਾਲ ਦੇ ਲਵਦੀਪ ਸਿੰਘ ਅਤੇ ਉਨੱਤੀ ਸਾਲ ਦੇ ਖੁਸ਼ਦੀਪ ਸਿੰਘ ਦੇ ਵਿਰੁੱਧ ਸਾਜ਼ਿਸ਼ ਘੜਨ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਜਦੋਂ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਦੇ ਵਿੱਚੋਂ ਤਿੰਨ ਸੌ ਕਿਲੋ ਕੋਕੀਨ ਜ਼ਬਤ ਕੀਤੀ ਗਈ। ਅਦਾਲਤੀ ਕਾਰਵਾਈ ਕਹਿੰਦੀ ਹੈ ਕਿ ਟਰੱਕ ਰਵਿੰਦਰਬੀਰ ਸਿੰਘ ਚਲਾ ਰਿਹਾ ਸੀ ਅਤੇ ਉਸ ਤੇ ਕਥਿਤ ਤੌਰ ਤੇ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਕਹਿਣ ਤੇ ਇਹ ਸਭ ਕੀਤਾ ਸੀ। ਦੱਸ ਦਈਏ ਕਿ ਤੇਈ ਸਾਲ ਦੇ ਰਵਿੰਦਰਬੀਰ ਸਿੰਘ ਨੂੰ ਇਸ ਸਾਲ ਮਾਰਚ ਵਿੱਚ ਕੈਨੇਡੀਅਨ ਕਸਟਮ ਅਫਸਰਾਂ ਨੇ ਕਾਬੂ ਕੀਤਾ। ਮਾਮਲੇ ਦੀ ਪੜਤਾਲ ਅੱਗੇ ਵਧੀ ਤਾਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਵਿਰੁੱਧ ਵੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਦਰਮਿਆਨ ਕੋਕੀਨ ਅਤੇ ਮੈਥਾਫੈਟਾਮਾਈਨ ਕੈਨੇਡਾ ਮੰਗਵਾਉਣ ਦੇ ਸਾਜ਼ਿਸ਼ ਦੇ ਦੋਸ਼ ਆਇਦ ਕੀਤੇ ਗਏ। ਇਸ ਸਾਲ ਸੋਲਾਂ ਜੁਲਾਈ ਨੂੰ ਮੁੜ ਦੋਹਾਂ ਵਿਰੁੱਧ ਅਪਰਾਧ ਰਾਹੀਂ ਹਾਸਲ ਇੱਕ ਲੱਖ ਪੰਦਰਾਂ ਹਜ਼ਾਰ ਦੋ ਸੌ ਪੰਜਾਹ ਡਾਲਰ ਦੀ ਨਗਦ ਰਕਮ ਰੱਖਣ ਦੇ ਦੋਸ਼ ਆਇਦ ਕੀਤੇ ਗਏ। ਆਰ ਸੀ ਐਮ ਪੀ ਦੇ ਇੱਕ ਬੁਲਾਰੇ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਰਵਿੰਦਰਬੀਰ ਸਿੰਘ ਬਤੌਰ ਟਰੱਕ ਡਰਾਈਵਰ ਡੁਆਇਨ ਫੇਟਾਲਾਈਨ ਵਾਸਤੇ ਕੰਮ ਕਰਦਾ ਸੀ ਅਤੇ ਕੰਪਨੀ ਦੇ ਮਾਲਕ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਨਾਂ ਤੇ ਦਰਜ ਮਿਲੀ। ਰਵਿੰਦਰਬੀਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਆਰ ਸੀ ਐਮ ਪੀ ਨੇ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਬਰੈਂਪਟਨ ਦੇ ਇੱਕ ਟਿਕਾਣੇ ਤੇ ਛਾਪਾ ਮਾਰਿਆ ਤੇ ਲੰਬੀ ਚੌੜੀ ਵਿੱਤੀ ਜਾਣਕਾਰੀ ਹਾਸਲ ਕਰਨ ਵਿੱਚ ਸਫਲਤਾ ਹਾਸਲ ਕੀਤੀ, ਜਿਸ ਦੇ ਆਧਾਰ ਤੇ ਦੋਹਾਂ ਦੇ ਵਿਰੁੱਧ ਮੁਕੱਦਮੇ ਦੀ ਨੀਂਹ ਰੱਖੀ ਜਾ ਰਹੀ ਹੈ। ਪੁਲਿਸ ਦੀ ਤਲਾਸ਼ੀ ਮਗਰੋਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਕੈਨੇਡਾ ਛੱਡ ਕੇ ਇੰਡੀਆ ਪਹੁੰਚ ਗਏ, ਪਰ ਲਵਦੀਪ ਨੇ ਵਾਪਸੀ ਕੀਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਉਸ ਨੂੰ ਹਿਰਾਸਤ ਵਿੱਚ ਰੱਖਿਆ ਗਿਆ। ਆਰਸੀਐਮਪੀ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਖੁਸ਼ਦੀਪ ਸਿੰਘ ਹੁਣ ਤੱਕ ਫਰਾਰ ਸੀ ਅਤੇ ਉਸ ਵਿਰੁੱਧ ਕੈਨੇਡਾ ਪੱਧਰੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਚੁੱਕੇ ਨੇ। ਦੂਜੇ ਪਾਸੇ ਰਵਿੰਦਰਬੀਰ ਸਿੰਘ ਅਦਾਲਤ ਵਿੱਚ ਅਗਲੀ ਪੇਸ਼ੀ ਦਸੰਬਰ ਦੇ ਪਹਿਲੇ ਹਫ਼ਤੇ ਦੇ ਦੌਰਾਨ ਪੇਸ਼ ਹੋਵੇਗਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਾਰੇ ਸਵਾਲ ਆਰਸੀਐਮਪੀ ਵੱਲ ਭੇਜ ਦਿੱਤੇ। ਬੀਤੇ ਦੋ ਸਾਲ ਦੇ ਦੌਰਾਨ ਤੀਸਰੀ ਵਾਰ ਟਰੱਕ ਡਰਾਈਵਰਾਂ ਦੇ ਵਿਰੁੱਧ ਨਸ਼ਾ ਤਸਕਰੀ ਦੇ ਦੋਸ਼ ਲੱਗਣ ਦੇ ਮਗਰੋਂ ਟਰਾਂਸਪੋਰਟ ਕੰਪਨੀਆਂ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਬਰੈਂਪਟਨ ਦੀ ਹੀ ਇੱਕ ਟਰਾਂਸਪੋਰਟ ਫਰਮ ਦੇ ਮਾਲਕ ਨੂੰ ਕੋਕੀਨ ਤਸਕਰੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਹ ਕਾਰਵਾਈ ਚਾਰ ਸੌ ਸੱਠ ਕਿਲੋ ਕੋਕੀਨ ਬਰਾਮਦਗੀ ਮਗਰੋਂ ਕੀਤੀ ਗਈ, ਜਿਸ ਦੀ ਅੰਦਾਜ਼ਨ ਕੀਮਤ ਪੰਜ ਮਿਲੀਅਨ ਡਾਲਰ ਬਣਦੀ ਸੀ। ਚੌਂਤੀ ਸਾਲਾ ਟਰੱਕ ਡਰਾਈਵਰ ਵੀ ਬਰੈਂਪਟਨ ਵਿਖੇ ਰਹਿੰਦਾ ਸੀ, ਜਿਸ ਨੂੰ ਬਾਅਦ ਵਿੱਚ ਜ਼ਮਾਨਤ ਮਿਲ ਗਈ ਸੀ। ਇਸੇ ਤਰ੍ਹਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਮਿਸੀਸਾਗਾ ਦੇ ਵਿੱਚ ਵੀ ਇੱਕ ਟਰੱਕ ਡਰਾਈਵਰ ਪੰਤਾਲੀ ਕਿਲੋ ਕੋਕੀਨ ਦੇ ਸਮੇਤ ਕੌਮਾਂਤਰੀ ਬਾਰਡਰ ਤੋਂ ਕਾਬੂ ਕੀਤਾ ਗਿਆ, ਜਿਸ ਮਗਰੋਂ ਬਰੈਂਪਟਨ ਦੇ ਤਰਤਾਲੀ ਸਾਲਾ ਸ਼ਖਸ ਤੇ ਨਸ਼ਾ ਤਸਕਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੈਨੇਡਾ ਛੱਡ ਕੇ ਫਰਾਰ ਹੋਏ ਦੋ ਪੰਜਾਬੀ ਟਰਾਂਸਪੋਰਟਰਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਨੇ ਕਾਬੂ ਕਰ ਲਿਆ ਅਤੇ ਤਿੰਨ ਸੌ ਕਿਲੋ ਕੋਕੀਨ ਤਸਕਰੀ ਦਾ ਮਾਮਲਾ ਕਈ ਗੁੱਝੀਆਂ ਪਰਤਾਂ ਫਰੋਲ ਸਕਦਾ ਹੈ। ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਬਰੈਂਪਟਨ ਦੇ ਨਾਲ ਸੰਬੰਧਿਤ ਬੱਤੀ ਸਾਲ ਦੇ ਲਵਦੀਪ ਸਿੰਘ ਅਤੇ ਉਨੱਤੀ ਸਾਲ ਦੇ ਖੁਸ਼ਦੀਪ ਸਿੰਘ ਦੇ ਵਿਰੁੱਧ ਸਾਜ਼ਿਸ਼ ਘੜਨ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ, ਜਦੋਂ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਦੇ ਵਿੱਚੋਂ ਤਿੰਨ ਸੌ ਕਿਲੋ ਕੋਕੀਨ ਜ਼ਬਤ ਕੀਤੀ ਗਈ। ਅਦਾਲਤੀ ਕਾਰਵਾਈ ਕਹਿੰਦੀ ਹੈ ਕਿ ਟਰੱਕ ਰਵਿੰਦਰਬੀਰ ਸਿੰਘ ਚਲਾ ਰਿਹਾ ਸੀ ਅਤੇ ਉਸ ਤੇ ਕਥਿਤ ਤੌਰ ਤੇ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਕਹਿਣ ਤੇ ਇਹ ਸਭ ਕੀਤਾ ਸੀ। ਦੱਸ ਦਈਏ ਕਿ ਤੇਈ ਸਾਲ ਦੇ ਰਵਿੰਦਰਬੀਰ ਸਿੰਘ ਨੂੰ ਇਸ ਸਾਲ ਮਾਰਚ ਵਿੱਚ ਕੈਨੇਡੀਅਨ ਕਸਟਮ ਅਫਸਰਾਂ ਨੇ ਕਾਬੂ ਕੀਤਾ। ਮਾਮਲੇ ਦੀ ਪੜਤਾਲ ਅੱਗੇ ਵਧੀ ਤਾਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਵਿਰੁੱਧ ਵੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਦਰਮਿਆਨ ਕੋਕੀਨ ਅਤੇ ਮੈਥਾਫੈਟਾਮਾਈਨ ਕੈਨੇਡਾ ਮੰਗਵਾਉਣ ਦੇ ਸਾਜ਼ਿਸ਼ ਦੇ ਦੋਸ਼ ਆਇਦ ਕੀਤੇ ਗਏ। ਇਸ ਸਾਲ ਸੋਲਾਂ ਜੁਲਾਈ ਨੂੰ ਮੁੜ ਦੋਹਾਂ ਵਿਰੁੱਧ ਅਪਰਾਧ ਰਾਹੀਂ ਹਾਸਲ ਇੱਕ ਲੱਖ ਪੰਦਰਾਂ ਹਜ਼ਾਰ ਦੋ ਸੌ ਪੰਜਾਹ ਡਾਲਰ ਦੀ ਨਗਦ ਰਕਮ ਰੱਖਣ ਦੇ ਦੋਸ਼ ਆਇਦ ਕੀਤੇ ਗਏ। ਆਰ ਸੀ ਐਮ ਪੀ ਦੇ ਇੱਕ ਬੁਲਾਰੇ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਰਵਿੰਦਰਬੀਰ ਸਿੰਘ ਬਤੌਰ ਟਰੱਕ ਡਰਾਈਵਰ ਡੁਆਇਨ ਫੇਟਾਲਾਈਟ ਵਾਸਤੇ ਕੰਮ ਕਰਦਾ ਸੀ ਅਤੇ ਕੰਪਨੀ ਦੇ ਮਾਲਕ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਨਾਂ ਤੇ ਦਰਜ ਮਿਲੀ। ਰਵਿੰਦਰਬੀਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਆਰ ਸੀ ਐਮ ਪੀ ਨੇ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਬਰੈਂਪਟਨ ਦੇ ਇੱਕ ਟਿਕਾਣੇ ਤੇ ਛਾਪਾ ਮਾਰਿਆ ਤੇ ਲੰਬੀ ਚੌੜੀ ਵਿੱਤੀ ਜਾਣਕਾਰੀ ਹਾਸਲ ਕਰਨ ਵਿੱਚ ਸਫਲਤਾ ਹਾਸਲ ਕੀਤੀ, ਜਿਸ ਦੇ ਆਧਾਰ ਤੇ ਦੋਹਾਂ ਦੇ ਵਿਰੁੱਧ ਮੁਕੱਦਮੇ ਦੀ ਨੀਂਹ ਰੱਖੀ ਜਾ ਰਹੀ ਹੈ। ਪੁਲਿਸ ਦੀ ਤਲਾਸ਼ੀ ਮਗਰੋਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਕੈਨੇਡਾ ਛੱਡ ਕੇ ਇੰਡੀਆ ਪਹੁੰਚ ਗਏ, ਪਰ ਲਵਦੀਪ ਨੇ ਵਾਪਸੀ ਕੀਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਉਸ ਨੂੰ ਹਿਰਾਸਤ ਵਿੱਚ ਰੱਖਿਆ ਗਿਆ। ਆਰਸੀਐਮਪੀ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਖੁਸ਼ਦੀਪ ਸਿੰਘ ਹੁਣ ਤੱਕ ਫਰਾਰ ਸੀ ਅਤੇ ਉਸ ਵਿਰੁੱਧ ਕੈਨੇਡਾ ਪੱਧਰੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਚੁੱਕੇ ਨੇ। ਦੂਜੇ ਪਾਸੇ ਰਵਿੰਦਰਬੀਰ ਸਿੰਘ ਅਦਾਲਤ ਵਿੱਚ ਅਗਲੀ ਪੇਸ਼ੀ ਦਸੰਬਰ ਦੇ ਪਹਿਲੇ ਹਫ਼ਤੇ ਦੇ ਦੌਰਾਨ ਪੇਸ਼ ਹੋਵੇਗਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਾਰੇ ਸਵਾਲ ਆਰਸੀਐਮਪੀ ਵੱਲ ਭੇਜ ਦਿੱਤੇ। ਬੀਤੇ ਦੋ ਸਾਲ ਦੇ ਦੌਰਾਨ ਤੀਸਰੀ ਵਾਰ ਟਰੱਕ ਡਰਾਈਵਰਾਂ ਦੇ ਵਿਰੁੱਧ ਨਸ਼ਾ ਤਸਕਰੀ ਦੇ ਦੋਸ਼ ਲੱਗਣ ਦੇ ਮਗਰੋਂ ਟਰਾਂਸਪੋਰਟ ਕੰਪਨੀਆਂ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਬਰੈਂਪਟਨ ਦੀ ਹੀ ਇੱਕ ਟਰਾਂਸਪੋਰਟ ਫਰਮ ਦੇ ਮਾਲਕ ਨੂੰ ਕੋਕੀਨ ਤਸਕਰੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਹ ਕਾਰਵਾਈ ਚਾਰ ਸੌ ਸੱਠ ਕਿਲੋ ਕੋਕੀਨ ਬਰਾਮਦਗੀ ਮਗਰੋਂ ਕੀਤੀ ਗਈ, ਜਿਸ ਦੀ ਅੰਦਾਜ਼ਨ ਕੀਮਤ ਪੰਜ ਮਿਲੀਅਨ ਡਾਲਰ ਬਣਦੀ ਸੀ। ਚੌਂਤੀ ਸਾਲਾ ਟਰੱਕ ਡਰਾਈਵਰ ਵੀ ਬਰੈਂਪਟਨ ਵਿਖੇ ਰਹਿੰਦਾ ਸੀ, ਜਿਸ ਨੂੰ ਬਾਅਦ ਵਿੱਚ ਜ਼ਮਾਨਤ ਮਿਲ ਗਈ ਸੀ। ਇਸੇ ਤਰ੍ਹਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਮਿਸੀਸਾਗਾ ਦੇ ਵਿੱਚ ਵੀ ਇੱਕ ਟਰੱਕ ਡਰਾਈਵਰ ਪੰਤਾਲੀ ਕਿਲੋ ਕੋਕੀਨ ਦੇ ਸਮੇਤ ਕੌਮਾਂਤਰੀ ਬਾਰਡਰ ਤੋਂ ਕਾਬੂ ਕੀਤਾ ਗਿਆ, ਜਿਸ ਮਗਰੋਂ ਬਰੈਂਪਟਨ ਦੇ ਤਰਤਾਲੀ ਸਾਲਾ ਸ਼ਖਸ ਤੇ ਨਸ਼ਾ ਤਸਕਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੈਨੇਡਾ ਛੱਡ ਕੇ ਫਰਾਰ ਹੋਏ ਦੋ ਪੰਜਾਬੀ ਟਰਾਂਸਪੋਰਟਰਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਨੇ ਕਾਬੂ ਕਰ ਲਿਆ ਅਤੇ ਤਿੰਨ ਸੌ ਕਿਲੋ ਕੋਕੀਨ ਤਸਕਰੀ ਦਾ ਮਾਮਲਾ ਕਈ ਗੁੱਝੀਆਂ ਪਰਤਾਂ ਫਰੋਲ ਸਕਦਾ ਹੈ। ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ ਬਰੈਂਪਟਨ ਦੇ ਨਾਲ ਸੰਬੰਧਿਤ ਬੱਤੀ ਸਾਲ ਦੇ ਲਵਦੀਪ ਸਿੰਘ ਅਤੇ ਉਨੱਤੀ ਸਾਲ ਦੇ ਖੁਸ਼ਦੀਪ ਸਿੰਘ ਦੇ ਵਿਰੁੱਧ ਸਾਜ਼ਿਸ਼ ਘੜਨ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ, ਜਦੋਂ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਦੇ ਵਿੱਚੋਂ ਤਿੰਨ ਸੌ ਕਿਲੋ ਕੋਕੀਨ ਜ਼ਬਤ ਕੀਤੀ ਗਈ। ਅਦਾਲਤੀ ਕਾਰਵਾਈ ਕਹਿੰਦੀ ਹੈ ਕਿ ਟਰੱਕ ਰਵਿੰਦਰਬੀਰ ਸਿੰਘ ਚਲਾ ਰਿਹਾ ਸੀ ਅਤੇ ਉਸ ਤੇ ਕਥਿਤ ਤੌਰ ਤੇ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਕਹਿਣ ਤੇ ਇਹ ਸਭ ਕੀਤਾ ਸੀ। ਦੱਸ ਦਈਏ ਕਿ ਤੇਈ ਸਾਲ ਦੇ ਰਵਿੰਦਰਬੀਰ ਸਿੰਘ ਨੂੰ ਇਸ ਸਾਲ ਮਾਰਚ ਵਿੱਚ ਕੈਨੇਡੀਅਨ ਕਸਟਮ ਅਫਸਰਾਂ ਨੇ ਕਾਬੂ ਕੀਤਾ। ਮਾਮਲੇ ਦੀ ਪੜਤਾਲ ਅੱਗੇ ਵਧੀ ਤਾਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਵਿਰੁੱਧ ਵੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਦਰਮਿਆਨ ਕੋਕੀਨ ਅਤੇ ਮੈਥਾਫੈਟਾਮਾਈਨ ਕੈਨੇਡਾ ਮੰਗਵਾਉਣ ਦੇ ਸਾਜ਼ਿਸ਼ ਦੇ ਦੋਸ਼ ਆਇਦ ਕੀਤੇ ਗਏ। ਇਸ ਸਾਲ ਸੋਲਾਂ ਜੁਲਾਈ ਨੂੰ ਮੁੜ ਦੋਹਾਂ ਵਿਰੁੱਧ ਅਪਰਾਧ ਰਾਹੀਂ ਹਾਸਲ ਇੱਕ ਲੱਖ ਪੰਦਰਾਂ ਹਜ਼ਾਰ ਦੋ ਸੌ ਪੰਜਾਹ ਡਾਲਰ ਦੀ ਨਗਦ ਰਕਮ ਰੱਖਣ ਦੇ ਦੋਸ਼ ਆਇਦ ਕੀਤੇ ਗਏ। ਆਰ ਸੀ ਐਮ ਪੀ ਦੇ ਇੱਕ ਬੁਲਾਰੇ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਰਵਿੰਦਰਬੀਰ ਸਿੰਘ ਬਤੌਰ ਟਰੱਕ ਡਰਾਈਵਰ ਡੁਆਇਨ ਫੇਟਾਲਾਈਟ ਵਾਸਤੇ ਕੰਮ ਕਰਦਾ ਸੀ ਅਤੇ ਕੰਪਨੀ ਦੇ ਮਾਲਕ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਨਾਂ ਤੇ ਦਰਜ ਮਿਲੀ। ਰਵਿੰਦਰਬੀਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਆਰ ਸੀ ਐਮ ਪੀ ਨੇ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਬਰੈਂਪਟਨ ਦੇ ਇੱਕ ਟਿਕਾਣੇ ਤੇ ਛਾਪਾ ਮਾਰਿਆ ਤੇ ਲੰਬੀ ਚੌੜੀ ਵਿੱਤੀ ਜਾਣਕਾਰੀ ਹਾਸਲ ਕਰਨ ਵਿੱਚ ਸਫਲਤਾ ਹਾਸਲ ਕੀਤੀ, ਜਿਸ ਦੇ ਆਧਾਰ ਤੇ ਦੋਹਾਂ ਦੇ ਵਿਰੁੱਧ ਮੁਕੱਦਮੇ ਦੀ ਨੀਂਹ ਰੱਖੀ ਜਾ ਰਹੀ ਹੈ। ਪੁਲਿਸ ਦੀ ਤਲਾਸ਼ੀ ਮਗਰੋਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਕੈਨੇਡਾ ਛੱਡ ਕੇ ਇੰਡੀਆ ਪਹੁੰਚ ਗਏ, ਪਰ ਲਵਦੀਪ ਨੇ ਵਾਪਸੀ ਕੀਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਉਸ ਨੂੰ ਹਿਰਾਸਤ ਵਿੱਚ ਰੱਖਿਆ ਗਿਆ। ਆਰਸੀਐਮਪੀ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਖੁਸ਼ਦੀਪ ਸਿੰਘ ਹੁਣ ਤੱਕ ਫਰਾਰ ਸੀ ਅਤੇ ਉਸ ਵਿਰੁੱਧ ਕੈਨੇਡਾ ਪੱਧਰੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਚੁੱਕੇ ਨੇ। ਦੂਜੇ ਪਾਸੇ ਰਵਿੰਦਰਬੀਰ ਸਿੰਘ ਅਦਾਲਤ ਵਿੱਚ ਅਗਲੀ ਪੇਸ਼ੀ ਦਸੰਬਰ ਦੇ ਪਹਿਲੇ ਹਫ਼ਤੇ ਦੇ ਦੌਰਾਨ ਪੇਸ਼ ਹੋਵੇਗਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਾਰੇ ਸਵਾਲ ਆਰਸੀਐਮਪੀ ਵੱਲ ਭੇਜ ਦਿੱਤੇ। ਬੀਤੇ ਦੋ ਸਾਲ ਦੇ ਦੌਰਾਨ ਤੀਸਰੀ ਵਾਰ ਟਰੱਕ ਡਰਾਈਵਰਾਂ ਦੇ ਵਿਰੁੱਧ ਨਸ਼ਾ ਤਸਕਰੀ ਦੇ ਦੋਸ਼ ਲੱਗਣ ਦੇ ਮਗਰੋਂ ਟਰਾਂਸਪੋਰਟ ਕੰਪਨੀਆਂ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਬਰੈਂਪਟਨ ਦੀ ਹੀ ਇੱਕ ਟਰਾਂਸਪੋਰਟ ਫਰਮ ਦੇ ਮਾਲਕ ਨੂੰ ਕੋਕੀਨ ਤਸਕਰੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਹ ਕਾਰਵਾਈ ਚਾਰ ਸੌ ਸੱਠ ਕਿਲੋ ਕੋਕੀਨ ਬਰਾਮਦਗੀ ਮਗਰੋਂ ਕੀਤੀ ਗਈ, ਜਿਸ ਦੀ ਅੰਦਾਜ਼ਨ ਕੀਮਤ ਪੰਜ ਮਿਲੀਅਨ ਡਾਲਰ ਬਣਦੀ ਸੀ। ਚੌਂਤੀ ਸਾਲਾ ਟਰੱਕ ਡਰਾਈਵਰ ਵੀ ਬਰੈਂਪਟਨ ਵਿਖੇ ਰਹਿੰਦਾ ਸੀ, ਜਿਸ ਨੂੰ ਬਾਅਦ ਵਿੱਚ ਜ਼ਮਾਨਤ ਮਿਲ ਗਈ ਸੀ। ਇਸੇ ਤਰ੍ਹਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਮਿਸੀਸਾਗਾ ਦੇ ਵਿੱਚ ਵੀ ਇੱਕ ਟਰੱਕ ਡਰਾਈਵਰ ਪੰਤਾਲੀ ਕਿਲੋ ਕੋਕੀਨ ਦੇ ਸਮੇਤ ਕੌਮਾਂਤਰੀ ਬਾਰਡਰ ਤੋਂ ਕਾਬੂ ਕੀਤਾ ਗਿਆ, ਜਿਸ ਮਗਰੋਂ ਬਰੈਂਪਟਨ ਦੇ ਤਰਤਾਲੀ ਸਾਲਾ ਸ਼ਖਸ ਤੇ ਨਸ਼ਾ ਤਸਕਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ।